ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਮਾਨ ਸਿੰਘ ਬਾਜ ਦੇ ਜ਼ਰੀਏ ਉੱਥੋਂ ਗੇਂਦ ਚੁਰਾ ਕੇ ਲੈ ਗਿਆ ਹੈ, ਸਵਾ ਮਹੀਨੇ ਤੱਕ ਸਾਰੀ ਫੌਜ ਨੇ ਟੱਕਰਾਂ ਮਾਰ ਲਈਆਂ, ਦੂਰ ਦੂਰ ਤੱਕ ਖੋਜ ਲਿਆ, ਪਰ ਕਿਤੇ ਨਹੀਂ ਮਿਲਿਆ। ਤੇ ਅਖੀਰ ਸਵਾ ਮਹੀਨਾ ਬੀਤਣ ਤੋਂ ਰਾਜੇ ਰਜਿੰਦਰ ਕੁਮਾਰ ਨੇ ਮੁਨਿਆਦੀ ਕਰਵਾ ਤੀ ਹੈ, ਦੂਰ ਦੂਰ ਤੱਕ ਡੌਂਡੀ ਪਿੱਟਤੀ ਹੈ ਵੀ ਜਿਹੜਾ ਗੇਂਦ ਚੁਰਾ ਕੇ ਲੈ ਗਿਆ ਹੈ, ਮੈਂ ਉਹਦੇ ਅੱਗੇ ਹਾਰ ਮੰਨ ਲਈ ਹੈ। ਤੇ ਉਹ ਜੋ ਵੀ ਹੈਗਾ, ਚਾਹੇ ਉਹਨੂੰ ਡਿੱਗੀ ਪਈ ਮਿਲੀ ਹੈ, ਚਾਹੇ ਉਹ ਚੋਰੀ ਕਰਕੇ ਲੈ ਗਿਆ, ਗੇਂਦ ਲੈ ਕੇ ਦਰਬਾਰ ਵਿੱਚ ਪਹੁੰਚੇ, ਮੈਂ ਆਪਣੀ ਲੜਕੀ ਦੀ ਸ਼ਾਦੀ ਕਰਨ ਲਈ ਤਿਆਰ ਹਾਂ। ਤੇ ਮਾਨ ਸਿੰਘ ਜੋ ਰਾਜੇ ਦਾ ਲੜਕਾ ਸੀ, ਉਸਨੇ ਵੀ ਸ਼ਾਹੀ ਪੁਸ਼ਾਕ ਪਹਿਨੀ ਹੈ, ਘੋੜੇ ਤੇ ਹੋ ਕੇ ਸਵਾਰ ਤੇ ਚੱਲ ਪਿਆ, ਉੱਥੇ ਪਹੁੰਚ ਗਿਆ। ਆਓ ਸੁਣਦੇ ਹਾਂ ਅੱਗੇ ਕੀ ਹੋਇਆ। ਮਾਨ ਸਿੰਘ ਨੇ ਉੱਧਰੋਂ ਸ਼ਾਹੀ ਪਹਿਨ ਪੁਸ਼ਾਕ, ਬਾਜ ਹੱਥ ਲੈ ਆਵੰਦਾ, ਝੂਠ ਨਾ ਜਾਣੋ ਬਾਤ। ਆ ਕੇ ਤੇ ਦਰਬਾਰ ਮੇਂ ਦਿੱਤੀ ਗੇਂਦ ਨਿਕਾਲ। ਆਦਿ ਅੰਤ ਤੋਂ ਲਾ ਕੇ ਕਿਹਾ ਜ਼ਬਾਨੋਂ ਹਾਲ। ਉਹ ਹਾਲ ਸਾਰਾ ਸੁਣ ਕੇ ਹੈਰਾਨ ਪਰੇਸ਼ਾਨ ਹੋਏ। ਰਾਜਨ ਉਚਾਰੇ, ਧੰਨ ਅਕਲ ਤੁਮਾਰੀ ਐ। ਆਗਿਆ ਦੀ ਦੇਰ, ਫੇਰ ਕੰਮ ਕੀ ਸੀ ਦੇਰੀਆਂ ਦਾ। ਉਸੇ ਵੇਲੇ ਖੁਸ਼ੀਆਂ ਮਨਾਉਣ ਨਰ ਨਾਰੀ ਐ। ਪਤਾ ਸਾਰਾ ਪੁੱਛ ਕੇ ਤਮਾਮ ਮਾਨ ਸਿੰਘ ਤਾਈਂ, ਉਸੇ ਵੇਲੇ ਕਰਤੀ ਵਿਆਹ ਦੀ ਜੋ ਤਿਆਰੀ ਐ। ਲੱਗਿਆ ਪਤਾ ਜਾਂ ਰਣਵਾਸ ਮੇਂ ਕਿਸ਼ੋਰ ਚੰਦਾ, ਕਰ ਦਿੱਤਾ ਗਾਉਣ ਦਾ ਤੁਰੰਤ ਕੰਮ ਜਾਰੀ ਐ। ਹੋ ਚਾਰ ਹੀ ਚੁਫੇਰੇ ਸਾਰੇ ਮੰਗਲਾਚਰਨ ਹੋਣ, ਬਈ ਚਾਰ ਹੀ ਚੁਫੇਰੇ ਸਾਰੇ ਮੰਗਲਾਚਰਨ ਹੋਣ। ਸਖੀਆਂ ਨੇ ਫੁੱਲਾਂ ਨਾਲ ਕੰਨਿਆ ਜੋ ਭਰਤੀ, ਬਾਦਸ਼ਾਹੀ ਲਾਲ ਜਾਣੀ ਲੱਭਿਆ ਕੰਗਾਲ ਤਾਈਂ। ਲੱਗੇ ਪਟਰਾਣੀ ਦਾ ਨਾ ਪੈਰ ਉੱਤੇ ਧਰਤੀ। ਸਾਰਾ ਦਿਨ ਕਰਕੇ ਵਿਹਾਰ ਸਾਰੇ ਸਗਨਾਂ ਦੇ, ਉਸੇ ਦਿਨ ਰਾਤ ਨੂੰ ਅਖੀਰ ਸ਼ਾਦੀ ਕਰਤੀ। ਨੇੜੇ ਚ ਮੁਕਾਇਆ ਨਾ ਵਧਾਇਆ ਪ੍ਰਸੰਗ ਤਾਈਂ, ਬਈ ਨੇੜੇ ਚ ਮੁਕਾਇਆ, ਨਾ ਵਧਾਇਆ ਪ੍ਰਸੰਗ ਤਾਈਂ। ਖੁਸ਼ੀ ਦਾ ਹਿਸਾਬ ਕੀ ਜੋ ਓਸ ਵੇਲੇ ਵਰਤੀ। ਰਾਜ ਇੰਦਰ ਦਿਨ ਦੂਸਰੇ ਮੁਖ ਸੇ ਕਹੇ ਉਚਾਰ। ਮਾਨ ਸਿੰਘ ਨੂੰ ਆਖਦਾ ਬੈਠ ਤਖਤ ਦਰਬਾਰ। ਏਸ ਰਾਜ ਭਾਗ ਨੂੰ ਸੰਭਾਲ ਬੱਚਿਆ, ਮਾਪਿਆਂ ਸਮਾਨ ਸਾਨੂੰ ਪਾਲ ਬੱਚਿਆ। ਅਸੀਂ ਇੱਕ ਬੈਠ ਕਰਨਾ ਗੁਜ਼ਾਰਾ ਹੈ, ਤੇਰੇ ਨਾਲ ਵਸਿਆ ਜਹਾਨ ਸਾਰਾ ਹੈ। ਹੋ ਏਸ ਰਾਜ ਭਾਗ ਨੂੰ ਸੰਭਾਲ ਬੱਚਿਆ, ਬਈ ਏਸ ਰਾਜ ਭਾਗ ਨੂੰ ਸੰਭਾਲ ਬੱਚਿਆ, ਮਾਪਿਆਂ ਸਮਾਨ ਸਾਨੂੰ ਪਾਲ ਬੱਚਿਆ। ਅਸੀਂ ਇੱਕ ਬੈਠ ਕਰਨਾ ਗੁਜ਼ਾਰਾ ਹੈ, ਤੇਰੇ ਨਾਲ ਵਸਿਆ ਜਹਾਨ ਸਾਰਾ ਹੈ। ਹੁੰਦਾ ਮੇਰੇ ਕੋਈ ਜੇ ਅਗਰ ਬਾਲਕਾ, ਫੇਰ ਨਹੀਂ ਸੀ ਪੈਂਦਾ ਕਰਨਾ ਸਵਾਲ ਕਾ। ਹੋ ਦਿਨੋਂ ਦਿਨ ਚੜ੍ਹੇ ਆਪ ਦਾ ਸਿਤਾਰਾ ਹੈ, ਤੇਰੇ ਨਾਲ ਵਸਦਾ ਜਹਾਨ ਸਾਰਾ ਹੈ। ਉਹ ਹੁੰਦਾ ਮੇਰੇ ਕੋਈ ਜੇ ਅਗਰ ਬਾਲਕਾ, ਫੇਰ ਨਾ ਸੀ ਪੈਦਾ ਕਰਨਾ ਸਵਾਲ ਕਾ। ਦਿਨੋਂ ਦਿਨ ਚੜ੍ਹੇ ਆਪ ਦਾ ਸਿਤਾਰਾ ਹੈ, ਤੇਰੇ ਨਾਲ ਵਸਦਾ ਜਹਾਨ ਸਾਰਾ ਹੈ। ਇਹੋ ਇੱਕ ਪੁੱਤਰੀ ਹਮਾਰੇ ਹੋਈ ਹੈ, ਹੋਰ ਹੱਕਦਾਰ ਨਾ ਸਮਝ ਕੋਈ ਹੈ। ਮੈਨੂੰ ਦੱਸ ਹੋਰ ਕਿਸ ਦਾ ਸਹਾਰਾ ਹੈ, ਤੇਰੇ ਨਾਲ ਵਸਦਾ ਜਹਾਨ ਸਾਰਾ ਹੈ। ਉਹ ਹੱਥੀਂ ਤੈਨੂੰ ਰਾਜ ਦਾ ਤਿਲਕ ਕਰਕੇ, ਫੇਰ ਬੈਠਾਂ ਖੁਸ਼ੀ ਮੈਂ ਅੰਦਰ ਭਰ ਕੇ। ਮੇਰੇ ਤਾਂ ਅਸਲ ਆਤਮਾ ਨੂੰ ਠਾਰਾ ਹੈ, ਤੇਰੇ ਨਾਲ ਵਸਦਾ ਜਹਾਨ ਸਾਰਾ ਹੈ। ਹੋਵੰਦਾ ਨਹੀਂ ਪਤਾ ਸਾਸ ਤੇ ਗਰਾਸ ਦਾ, ਹੁਣ ਅਸੀਂ ਰੱਖੀਏ ਫਿਕਰ ਕਾਸ ਦਾ। ਆਖਣਾ ਕੀ ਹੋਰ ਆਪ ਨੂੰ ਦੁਬਾਰਾ ਹੈ, ਤੇਰੇ ਨਾਲ ਵਸਦਾ ਜਹਾਨ ਸਾਰਾ ਹੈ। ਉਹ ਛੱਡ ਕੇ ਖਿਆਲ ਜੋ ਹਰਖ ਸ਼ੋਕ ਦਾ, ਕਰੀਏ ਸੁਧਾਰ ਲੋਕ ਪਰਲੋਕ ਦਾ। ਜਾਣਿਆ ਜਗਤ ਕੂੜ ਦਾ ਪਸਾਰਾ ਹੈ, ਤੇਰੇ ਨਾਲ ਵਸਦਾ ਜਹਾਨ ਸਾਰਾ ਹੈ। ਸੋਈ ਭਲਾ ਮੰਨ ਲੈ ਭਲੇ ਦੀ ਵਾਰਤਾ, ਸੋਈ ਭਲਾ ਮੰਨ ਲੈ ਭਲੇ ਦੀ ਵਾਰਤਾ, ਆਣ ਤੈਨੇ ਬੋਦਿਓਂ ਪਕੜ ਧਾਰਤਾ। ਮਨ ਮੇਂ ਕਿਸ਼ੋਰ ਪੰਡਤ ਵਿਚਾਰਾ ਹੈ, ਤੇਰੇ ਨਾਲ ਵਸਦਾ ਜਹਾਨ ਸਾਰਾ ਹੈ। ਹੋ ਮਨ ਮੇਂ ਕਿਸ਼ੋਰ ਪੰਡਤ ਵਿਚਾਰਾ ਹੈ, ਤੇਰੇ ਨਾਲ ਵਸਦਾ ਜਹਾਨ ਸਾਰਾ ਹੈ।